ਕਿਸਾਨ ਭਰਾਵੋ, ਜਿਹੜੀ ਤੁਹਾਨੂੰ ਆਹ ਕਣਕ ਪੀਲੀ ਦਿਸ ਰਿਹਾ, ਆਹ ਪੇਡਾ ਦੇਖੋ, ਇਹ ਪੀਲਾ ਦਿਸ ਰਿਹਾ ਭਰਾਵੋ ਤੁਹਾਨੂੰ, ਇਹਦੇ ਵਿੱਚ ਗੁਲਾਬੀ ਸੁੰਡੀ ਆ ਭਰਾਵੋ। ਆਹ ਦੇਖੋ, ਇਹਨੂੰ ਪੱਟ ਕੇ ਦੇਖੋ, ਆਹ ਦੇਖੋ, ਆਹ ਗੁਲਾਬੀ ਸੁੰਡੀ ਆ ਭਰਾਵੋ। ਇਹ ਇਹਦੇ ਕੋਏ ਦੇ ਵਿੱਚ ਵੜੀ ਹੋਈ ਆ ਭਰਾਵੋ ਇਹ ਸੁੰਡੀ। ਆਹ ਦੇਖ ਲਓ, ਇਹ ਜਿਵੇਂ ਆਪਣੇ ਜੀਰੀ ਨੂੰ ਗੋਹ ਵਾਲਾ ਪੈਂਦਾ ਹੁੰਦਾ ਭਰਾਵੋ, ਉਹ ਕਾਰਨ ਆ ਇਹ। ਤੁਹਾਨੂੰ ਕਾਫੀ ਥਾਵੇਂ ਦਿਖਾ ਦਿੰਦਾ, ਸੁੰਡ ਵੀ ਇਹਦੇ ਵਿੱਚ ਫਿਰਦਾ, ਕਿਉਂਕਿ ਜਦੋਂ ਮੋਟਾ ਸੁੰਡ ਹੋ ਜਾਂਦਾ ਭਰਾਵੋ, ਉਦੋਂ ਇਹ ਆਪ ਹੀ ਮਰ ਜਾਂਦਾ। ਜਿੰਨੀ ਬਰੀਕ ਸੁੰਡੀ ਹੁੰਦੀ ਆ, ਇਹ ਸਾਰੀ ਇਹਦੀ ਗੋਭ ਦੇ ਵਿੱਚ ਜਾਂਦੀ ਆ ਭਰਾਵੋ। ਇਹ ਆਹ ਦੇਖੋ, ਆਹ ਦੇਖੋ, ਇਹ ਸਾਰੀ ਜੜ ਨੂੰ ਇਹਨੂੰ ਖਤਮ ਕੀਤਾ ਇਹਨੇ। ਆਹ ਦੇਖੋ, ਆਹ ਸੁੰਡੀ ਆ ਵਿੱਚ ਇਹਦੇ, ਦੇਖੋ, ਆਹ ਦੇਖੋ। ਇਹ ਜੇ ਕੋਈ ਭਰਾ ਕਹੇ ਵੀ ਸੁੰਡ ਸਾਡੀ ਕਣਕ ਚੋਂ ਖਤਮ ਹੋ ਗਿਆ, ਨਹੀਂ ਖਤਮ ਹੁੰਦਾ ਭਰਾਵੋ। ਇਹ ਬਹੁਤ ਥਾਵੇਂ ਤੁਹਾਨੂੰ ਮੈਂ ਦਿਖਾਉਣਾ, ਹੋਰ ਵੀ ਕਈ ਥਾਵੇਂ ਦਿਖਾਉਣਾ। ਆਹ ਦੇ ਇਹਦੇ ਵਿੱਚ ਵੀ ਭਰਾਵੋ ਥੱਲੇ ਗੋਭ ਦੇ ਵਿੱਚ ਸੁੰਡਾ। ਆਹ ਦੇਖੋ, ਆਹ ਦੇਖੋ, ਆਹ ਬੂਟੇ ਨੂੰ ਵਿੱਚੋਂ ਜਮਾਂ ਖਾ ਲਿਆ। ਆਹ ਦੇਖੋ ਭਰਾਵੋ ਸੁੰਡ, ਇਹ ਆ ਪਿਆ ਹੈਗਾ, ਇਹ ਆ ਪਿਆ ਦੇਖੋ, ਇਹ ਆ ਦੇਖੋ, ਆਹ ਪਿਆ ਭਰਾਵੋ ਸੁੰਡ ਇਹ। ਆਹ ਦੇਖੋ, ਆਹ ਦੇਖੋ, ਇਹ ਭਰਾਵੋ ਹੁਣ ਆਪਣੀ ਕਣਕ ਨੂੰ ਖਾਣੋਂ ਤਾਂ ਇਹ ਹਟ ਗਿਆ, ਠੀਕ ਆ, ਇਹਦਾ ਟਾਈਮ ਪੂਰਾ ਹੋ ਗਿਆ, ਉਮਰ ਪੂਰੀ ਹੋ ਗਈ। ਜਿਹੜਾ ਬਰੀਕ ਸੁੰਡੀ ਹੈ ਇਹਦੇ ਵਿੱਚ, ਬਰੀਕ ਸੁੰਡੀ ਹੈ ਜਿਹੜੀ ਭਰਾਵੋ, ਉਹ ਆਪਣੀ ਮਤਲਬ ਕਣਕ ਦਾ ਨੁਕਸਾਨ ਕਰਦੀ ਆ, ਜਿਹੜਾ ਬੱਚਾ ਹੁੰਦਾ ਛੋਟਾ। ਪਰ ਇਹ ਹੁਣ ਖਾ ਨਹੀਂ ਸਕਦਾ ਕਿਉਂ ਮੋਟਾ ਹੋ ਗਿਆ ਇਹ, ਇਹ ਅੱਗੇ ਤੁਰ ਫਿਰ ਨਹੀਂ ਸਕਦਾ। ਇਸ ਕਰਕੇ ਇਹ ਮੋਟਾ ਸੁੰਡਾ ਜਿਹੜਾ ਭਰਾਵੋ, ਇਹਨੂੰ ਕੁਛ ਨਹੀਂ ਹੁੰਦਾ, ਬਰੀਕ ਆ ਵਿੱਚ ਸੁੰਡੀ ਇਹਦੇ। ਇਹ ਦੇਖੋ, ਬਰੀਕ ਸੁੰਡੀ ਇਹਦੇ ਵਿੱਚ ਹੋਊਗੀ। ਇਹ ਭਰਾਵੋ ਕਣਕ ਦੀ ਫਸਲ ਵੀ ਤੁਹਾਡੀ ਨੂੰ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੁਲਾਬੀ ਸੁੰਡੀ ਜਿਵੇਂ ਨਰਮਾ ਨਹੀਂ ਖਤਮ ਕਰਤਾ, ਜਿਵੇਂ ਨਰਮਾ ਖਤਮ ਕਰਤਾ ਭਰਾਵੋ, ਇਸੇ ਤਰ੍ਹਾਂ ਇਹ ਤੁਹਾਡੀ ਕਣਕ ਦਾ ਬਹੁਤ ਵੱਡਾ ਨੁਕਸਾਨ ਕਰਨਾ ਆਉਣ ਵਾਲੇ ਸਮੇਂ ਦੇ ਵਿੱਚ। ਆਹ ਦੇਖੋ, ਆਹ ਦੇਖੋ ਜੀ, ਦੇਖੋ ਇਹ ਸੁੰਡਾ ਭਰਾਵੋ, ਗੁਲਾਬੀ ਸੁੰਡੀ ਜਿਹੜੀ ਕਣਕ ਨੂੰ ਖਾ ਰਹੀ ਆ। ਮੇਰੀ ਜਾਣਕਾਰੀ ਕਿਹੋ ਜਿਹੀ ਲੱਗੀ ਭਰਾਵੋ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਵੱਧ ਕਿਸਾਨਾਂ ਲਵੇ ਪਹੁੰਚੇ। ਆਪਣੇ ਚੈਨਲ ਨੂੰ ਫੋਲੋ ਕਰੋ।